ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਅੱਜ ਆਸ਼ਾ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਆਸ਼ਾ ਵਰਕਰਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਦੇ ਵਿੱਚ, ਕਿ ਜਿੱਥੇ ਕਿ ਅੱਜ ਮੰਗ ਪੱਤਰ ਦੇ ਕੇ ਉਹਨਾਂ ਕੋਲੋਂ ਆਪਣੀ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਕਿਸ ਜਗ੍ਹਾ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਹਦੇ ਖਿਲਾਫ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ?
ਹਾਂਜੀ ਸਰ, ਮੈਂ Varinderjeet Kaur, Sarv Anganwadi worker helper union ਦੀ ਪੰਜਾਬ ਪ੍ਰਧਾਨ। ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਜਾ ਰਿਹਾ ਪੂਰੇ ਪੰਜਾਬ 'ਚ। ਕਾਰਨ ਆ ਕਿ ਸਾਡਾ ਪਿਛਲਾ 6 ਮਹੀਨਿਆਂ ਦਾ ਜਿਹੜਾ ਮਾਨ ਭੱਤਾ ਸੈਂਟਰ ਗਵਰਨਮੈਂਟ ਵੱਲੋਂ ਆ ਰਿਹਾ ਆ, ਉਹ ਪੰਜਾਬ ਸਰਕਾਰ ਰੋਕ ਕੇ ਬੈਠੀ ਆ। ਸੋ ਐਡਾ ਮੁਸ਼ਕਲ ਹਾਲਾਤ ਜਿਹੜੇ ਪੰਜਾਬ 'ਚ ਪੈਦਾ ਹੋਏ ਆ, ਹੜ੍ਹਾਂ ਦੀ ਸਥਿਤੀ ਦੀ ਮਾਰ ਦੇ ਥੱਲੇ ਲੋਕ ਜਿਹੜੇ ਆ ਉਹ ਬੜਾ ਮੁਸ਼ਕਲ ਜੀਵਨ ਦਾ ਗੁਜ਼ਾਰਾ ਕਰ ਰਹੇ ਆ। ਉਹਦੇ ਵਿੱਚ ਸਾਡੀਆਂ ਆਂਗਣਵਾੜੀ ਵਰਕਰ ਹੈਲਪਰ ਭੈਣਾਂ ਵੀ ਇੱਕ ਨੇ। ਸੋ ਸਾਨੂੰ 1 ਰੁਪਈਆ ਵੀ ਨਹੀਂ ਉਹਨਾਂ ਕੋਲ ਹੈਗਾ, ਸਾਡੇ ਕੋਲ 1 ਰੁਪਈਆ ਵੀ ਨਹੀਂ ਵਰਤਣ ਵਾਸਤੇ ਆ। ਕੱਲ੍ਹ ਹੀ ਸਾਡੀ ਇੱਕ ਵਰਕਰ ਆ ਸੁਨਾਮ 2 ਦੇ ਵਿੱਚ, ਉਹ ਬਿਮਾਰੀ ਦੇ ਨਾਲ ਜੂਝਦਿਆਂ ਹੋਇਆਂ, ਕੁਲਜੀਤ ਕੌਰ ਉਹਦਾ ਨਾਮ ਆ, ਗੋਬਿੰਦ ਗੜ੍ਹ ਉਹਦਾ ਪਿੰਡ ਆ, ਉਹ ਬਿਮਾਰੀ ਨਾਲ ਜੂਝਦਿਆਂ ਹੋਇਆਂ ਜਿਹੜੀ ਮਰ ਗਈ ਆ। ਜੇਕਰ ਸਰਕਾਰ ਸਾਨੂੰ ਤਨਖਾਹਾਂ ਨਹੀਂ ਦਊਗੀ ਤੇ ਸਾਡਾ ਜਿਹੜਾ ਆ ਘਰ ਦਾ ਗੁਜ਼ਾਰਾ ਕਿਵੇਂ ਚੱਲਣਾ, ਦਵਾ ਦਾਰੂ ਜਿਹੜਾ ਉਹ ਸਾਡਾ ਕਿਵੇਂ ਚੱਲਣਾ ਆ, ਬੱਚਿਆਂ ਦੀ ਪੜ੍ਹਾਈ ਦੇ ਖਰਚੇ ਕਿਵੇਂ ਚੱਲਣੇ ਆ, ਸੌਦਾ ਪੱਤਾ ਰਾਸ਼ਨ ਕਿੱਥੋਂ ਪਾਉਣਾ ਆ? ਸੋ ਬਹੁਤ ਸਾਰੀਆਂ ਮਜਬੂਰੀਆਂ ਨੇ। ਸਾਡੇ ਵਿੱਚ ਬਹੁਤ ਸਾਰੀਆਂ ਆਂਗਣਵਾੜੀ ਵਰਕਰਸ ਵਿਧਵਾ ਨੇ, ਤਲਾਕਸ਼ੁਦਾ ਨੇ, ਅੰਗਹੀਨ ਨੇ। ਸੋ ਇਹੋ ਜਿਹੀ ਗਰੀਬ ਸਥਿਤੀ ਦੇ ਵਿੱਚੋਂ ਗੁਜ਼ਰ ਰਹੀਆਂ ਨੇ ਵੀ ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ ਜਿੰਨਾ ਬੁਰਾ ਹਾਲਾਤ ਹੈ।
ਅੱਜ ਕਿਸ ਜਗ੍ਹਾ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਪੂਰੇ ਪੰਜਾਬ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ, ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਦਫ਼ਤਰ ਦੇ ਮੂਹਰੇ। ਪੂਰੇ ਪੰਜਾਬ 'ਚ ਹੀ ਅਸੀਂ ਇਹ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਇਹਦੀ ਆਵਾਜ਼।
ਸ਼ਾਂਤਮਈ ਢੰਗ ਨਾਲ ਕੀਤਾ ਜਾ ਰਿਹਾ ਹੈ?
ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ ਕਿਵੇਂ ਪ੍ਰਦਰਸ਼ਨ ਹੋ ਰਿਹਾ, ਸਰਕਾਰ ਦੇ ਖਿਲਾਫ ਨਾਅਰਾਬਾਜ਼ੀ ਹੋ ਰਹੀ ਆ। ਬਾਕੀ ਅਸੀਂ ਜਨਜੀਵਨ ਕੋਈ ਕਿਸੇ ਕਿਸਮ ਦਾ ਕਿਸੇ ਨੂੰ ਪ੍ਰਭਾਵਿਤ ਨਹੀਂ ਕਰਨਾ ਚਾਹੁੰਦੇ।
17 ਅਕਤੂਬਰ ਦਾ ਅਗਲਾ ਕੀ ਪ੍ਰੋਗਰਾਮ ਹੈ ਤੁਹਾਡਾ?
ਹਾਂਜੀ,
17 ਅਕਤੂਬਰ ਨੂੰ ਤੁਹਾਡਾ ਕੀ ਪ੍ਰੋਗਰਾਮ?
17 ਅਕਤੂਬਰ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਦੁਬਾਰਾ, ਜੇਕਰ ਇਹਨਾਂ ਨੇ ਸਾਡਾ 6 ਮਹੀਨਿਆਂ ਦਾ ਫੰਡ ਰਿਲੀਜ਼ ਨਾ ਕੀਤਾ ਤਾਂ ਕਾਲੀਆਂ ਝੰਡੀਆਂ ਲੈ ਕੇ ਜਿਹੜੇ ਸਾਡੇ ਸੀਡੀਪੀਓ ਦਫ਼ਤਰ ਨੇ ਉੱਥੇ ਦੁਬਾਰਾ ਤੋਂ ਉੱਚ ਪੱਧਰ ਤੇ ਰੋਸ ਪ੍ਰਦਰਸ਼ਨ ਕਰਾਂਗੇ, ਜਿਹਦੇ ਵਿੱਚ ਅਸੀਂ ਕੀ ਸਰਕਾਰ ਦਾ ਪੂਰਾ ਜਲੂਸ ਕੱਢਾਂਗੇ ਤੇ ਕਾਲੀ ਦੀਵਾਲੀ ਮਨਾਵਾਂਗੇ, ਕਾਲੀਆਂ ਚੁੰਨੀਆਂ ਲੈ ਕੇ, ਕਾਲੀਆਂ ਝੰਡੀਆਂ ਲੈ ਕੇ। ਤੇ 17 ਅਕਤੂਬਰ ਨੂੰ ਅਸੀਂ ਦੁਬਾਰਾ ਸਰਕਾਰ ਦੇ ਸਾਹਮਣੇ ਆ ਕੇ ਮਤਲਬ ਇਹਨਾਂ ਦਾ ਬੁਰਾ ਹਾਲ ਕਰਾਂਗੇ।
ਹਾਂਜੀ ਸਰ, ਆਪਣਾ ਪਹਿਲਾਂ ਨਾਮ ਦੱਸੋ।
ਮੇਰਾ ਨਾਮ ਗੁਰਮੀਤ ਸਿੰਘ, ਜ਼ਿਲ੍ਹਾ ਪ੍ਰੋਗਰਾਮ ਅਫਸਰ ਅੰਮ੍ਰਿਤਸਰ। ਜੋ ਆਂਗਣਵਾੜੀ ਵਰਕਰਾਂ ਦੇ ਵੱਲੋਂ ਮੰਗ ਪੱਤਰ ਮਿਲਿਆ ਹੈ, ਉਹਦੇ ਵਿੱਚ ਇਹਨਾਂ ਦਾ ਡੇਟਾ ਪੈਕੇਜ 6 ਮਹੀਨਿਆਂ ਦਾ ਹੈ, ਉਹ ਕੋਈ ਤਕਨੀਕੀ ਖਾਮੀਆਂ ਕਰਕੇ ਥੋੜ੍ਹਾ ਪੈਂਡਿੰਗ ਸੀ ਅਤੇ ਅੱਜ ਅਸੀਂ ਪਾ ਰਹੇ ਹਾਂ। ਸਾਨੂੰ ਹੁਣੇ ਹੁਣੇ ਹੁਕਮ ਹੋਇਆ ਇੱਥੋਂ ਮੁੱਖ ਦਫ਼ਤਰ ਵੱਲੋਂ ਅਤੇ CDPOs ਨੂੰ ਇਤਲਾਹ ਕਰ ਦਿੱਤਾ ਗਿਆ ਅਤੇ ਅੱਜ ਜਾਂ ਕੱਲ੍ਹ ਤੱਕ ਇਹਨਾਂ ਦਾ ਡੇਟਾ ਜਿਹੜਾ ਹੈਗਾ 6 ਮਹੀਨਿਆਂ ਦਾ ਮਾਨ ਭੱਤਾ ਇਹਨਾਂ ਦੇ ਖਾਤੇ 'ਚ ਆ ਜਾਊਗਾ ਜੀ।
ਪਰ ਉਹ ਕਹਿ ਰਹੇ ਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, 6 ਮਹੀਨੇ ਲਗਾਤਾਰ ਹੋ ਗਏ ਨੇ ਕਿ ਜਿਹੜੀਆਂ ਆਂਗਣਵਾੜੀ ਮਹਿਲਾਵਾਂ ਨੇ, ਜਾਂ ਤੇ ਉਹ ਵਿਧਵਾ ਨੇ ਤੇ ਜਾਂ ਉਹਨਾਂ ਦੇ ਵਿੱਚ ਘਰ ਘੁਰ ਉਹਨਾਂ ਦੇ ਛੋਟੇ ਨੇ, ਕਈ ਹੈਂਡੀਕੈਪ ਵੀ ਨੇ, ਤੇ ਉਹਦੇ ਕਰਕੇ ਉਹਨਾਂ ਨੂੰ ਖਾਸਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ
ਦਿਨ ਤਿਉਹਾਰ ਦੇ ਦਿਨ ਆ ਤੇ ਪਰ ਪਿਛਲੇ 6 ਮਹੀਨੇ ਤੋਂ ਉਹਨਾਂ ਨੂੰ ਪੈਸੇ ਨਹੀਂ ਮਿਲਦੇ। ਇਸ ਤਰ੍ਹਾਂ ਦੀ ਕਿਹੜੀ ਤਕਨੀਕੀ ਖਰਾਬੀ ਸੀ ਜਿਹੜੀ ਹੱਲ ਨਹੀਂ ਹੋਈ?
ਕੁਝ ਜੋ ਸਰਕਾਰ ਦੇ ਪੋਰਟਲ ਵਗੈਰਾ ਚੇਂਜ ਹੁੰਦੇ ਰਹਿੰਦੇ ਨੇ, ਪ੍ਰੋਸੀਜਰ ਕੀ ਹੈਗਾ ਇਹਨਾਂ ਨੂੰ ਪੇ ਕਰਨ ਦਾ, ਉਹਦੇ ਵਿੱਚ ਤਕਨੀਕੀ ਤੌਰ 'ਤੇ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਸੀ। ਮੁੱਖ ਦਫ਼ਤਰ ਤੋਂ ਸਾਨੂੰ ਇਹੀ ਇਤਲਾਹ ਸੀ। ਅਸੀਂ ਦੇਖੋ ਮੀਡੀਏਟਰ ਹੈ ਇੱਥੇ, ਸਾਡੇ ਕੋਲ ਜਦੋਂ ਫੰਡ ਆਉਂਦਾ ਸੀ ਬਿਲਕੁਲ ਨਾਲ ਦੀ ਨਾਲ ਰਿਲੀਜ਼ ਕਰ ਦਿੰਦੇ ਹਾਂ। ਇਹ ਹੁਣ ਮੁੱਖ ਦਫ਼ਤਰ ਦਾ ਜਿਹੜਾ ਹੈ ਉੱਥੋਂ ਜੋ ਸਾਨੂੰ ਸੂਚਨਾ ਮਿਲੀ ਹੈ, ਉਹਦੇ ਵਿੱਚ ਅੱਜ ਹਰ ਹਾਲਤ ਰਿਲੀਜ਼ ਕਰ ਦਿੱਤਾ ਜਾਊਗਾ ਪੈਸਾ ਜਿਹੜਾ ਹੈਗਾ। ਚਲੋ ਬਾਕੀ ਅਸੀਂ ਪੁੱਛ ਲਾਂਗੇ, ਜਦੋਂ ਮੀਟਿੰਗਾਂ ਹੋਣਗੀਆਂ ਅਸੀਂ ਇਹ ਪੁੱਛ ਲਾਂਗੇ ਰੀਜਨ ਕੀ ਸੀ, ਉਹ ਤੁਹਾਨੂੰ ਬਾਅਦ ਚ ਰੀਜਨ ਅਸੀਂ ਐਕਸਪਲੇਨ ਕਰ ਦਾਂਗੇ ਜੀ।
ਹੁਣ ਕੀ ਵਿਸ਼ਵਾਸ ਦਿੱਤਾ ਗਿਆ ਹੈ?
ਵਿਸ਼ਵਾਸ ਸਰ ਅੱਜ ਜਾਂ ਕੱਲ੍ਹ ਤੱਕ ਇਹਨਾਂ ਦੇ ਪੈਸੇ ਜਿਹੜੇ ਅਸੀਂ ਮਾਣ ਪੱਤਾ ਇਹਨਾਂ ਨੂੰ ਪੇ ਇਹਨਾਂ ਦੇ ਖਾਤਿਆਂ 'ਚ ਆ ਜਾਊਗਾ ਜੀ।
ਧੰਨਵਾਦ।
ਜੀ।
ਇਹ ਸੀ ਅੰਮ੍ਰਿਤਸਰ ਸਿਵਲ ਹਸਪਤਾਲ ਦੀਆਂ ਤਸਵੀਰਾਂ, ਜਿੱਥੇ ਕਿ ਆਸ਼ਾ ਵਰਕਰਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਅਤੇ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਲਦ ਹੀ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ ਤੇ ਇਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾਏ ਜਾਣਗੇ।